ਸਵੇਰੇ ਕਰੀਬ ਦਸ ਵਜੇ ਆਈਟੀਆਈ ਸੂਆ ਪੁਲੀ ਦੇ ਕੋਲ ਇੱਕ ਮੋਟਰਸਾਈਕਲ ਚਾਲਕ ਦੀ ਬੱਸ ਦੇ ਨਾਲ ਆਹਮੋ ਸਾਹਮਣੇ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਮ੍ਰਿਤਕ ਦੀ ਪਛਾਣ ਅਮਰੀਕ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਲੋਪੋ ਥਾਣਾ ਸਮਰਾਲਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਦਰਅਸਲ ਟੱਕਰ ਇੰਨੀ ਭਿਆਨਕ ਸੀ ਕਿ ਟੱਕਰ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ ਹੈ ਤੇ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ। ਦੱਸਿਆ ਜਾ ਰਿਹਾ ਹੈ ਕਿ ਦਸ ਵਜੇ ਚੰਡੀਗੜ੍ਹ ਰੋਡ ਨੇੜੇ ਆਈਟੀਆਈ ਸੂਆ ਪੁਲੀ ਦੇ ਕੋਲ ਇੱਕ ਮੋਟਰਸਾਈਕਲ ਤੇ ਸਵਾਰ ਨੌਜਵਾਨ ਅਮਰੀਕ ਸਿੰਘ ਲੁਧਿਆਣਾ ਵੱਲ ਜਾ ਰਿਹਾ ਸੀ। ਜਦੋਂ ਸੂਆ ਪੁਲੀ ਦੇ ਕੋਲ ਪਹੁੰਚਿਆ ਤਾਂ ਸਾਹਮਣੇ ਤੋਂ ਆ ਰਹੀ ਬੱਸ ਦੇ ਨਾਲ ਆਹਮੋ ਸਾਹਮਣੇ ਟੱਕਰ ਹੋਈ ਹੈ। ਮੋਟਰਸਾਈਕਲ ਸਵਾਰ ਨੌਜਵਾਨ ਜ਼ਖਮੀ ਹੁੰਦਾ ਹੈ ਤੇ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਜ਼ਖਮੀ ਦੀ ਗੰਭੀਰ ਹਾਲਤ ਨੂੰ ਵੇਖਦਿਆਂ ਹੋਏ ਉਸ ਨੂੰ ਚੰਡੀਗੜ੍ਹ ਬੱਤੀ ਸੈਕਟਰ ਰੈਫਰ ਕੀਤਾ ਗਿਆ। ਹਾਲਾਂਕਿ ਘਟਨਾ ਤੋਂ ਚਾਰ ਘੰਟੇ ਬਾਅਦ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਟੱਕਰ ਇੰਨੀ ਭਿਆਨਕ ਸੀ ਕਿ ਆਵਾਜ਼ ਦੂਰ ਤੱਕ ਸੁਣਾਈ ਦਿੱਤੀ ਤੇ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਦੇ ਵਿੱਚ ਜੁਟ ਗਈ ਹੈ।
ਇੱਕ ਨਾ ਐਕਸੀਡੈਂਟ ਪੇਸ਼ੈਂਟ ਆਇਆ ਸੀ, ਕਿਸ ਤਰ੍ਹਾਂ ਸੀ?
ਜੀ ਜੀ ਸਾਡੇ ਕੋਲ ਹੁਣੀ ਇੱਕ ਅੰਗਰੇਜ਼ ਸਿੰਘ ਅਠੱਤੀ ਇਅਰਸ ਦਾ ਪੇਸ਼ੈਂਟ ਆਇਆ ਸੀ, ਮੇਲ ਪੇਸ਼ੈਂਟ ਹੈ, ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਤੇ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਆ। ਉਹਨਾਂ ਦੇ ਕਹਿਣ ਮੁਤਾਬਿਕ ਬੱਸ ਨਾਲ ਹੋਇਆ ਤੇ ਉਹਨੂੰ ਬੱਸ ਦਾ ਹੀ ਕੰਡਕਟਰ ਦਵਿੰਦਰ ਸਿੰਘ ਲੈ ਕੇ ਆਇਆ ਸੀ। ਪੇਸ਼ੈਂਟ ਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਫਸਟ ਏਡ ਦੇ ਕੇ ਅਸੀਂ ਗਵਰਨਮੈਂਟ ਮੈਡੀਕਲ ਕਾਲਜ ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਜੀ?
ਅਠੱਤੀ ਇਅਰਸ ਉਹਨਾਂ ਦੇ ਦੱਸਣ ਮੁਤਾਬਿਕ।
ਕਿ ਕਿੱਥੇ ਦਾ ਰਹਿਣ ਵਾਲਾ ਉਹ?
ਅਹ ਸਾਨੂੰ ਜੋ ਉਹਨਾਂ ਨੇ ਲਿਖਵਾਇਆ, ਮਾਛੀਵਾੜਾ ਰੋਡ ਸਮਰਾਲੇ ਦਾ ਰਹਿਣ ਵਾਲਾ ਉਹ।
ਠੀਕ, thank you. ਇੱਕ ਨਾ ਐਕਸੀਡੈਂਟ ਪੇਸ਼ੈਂਟ ਆਇਆ ਸੀ, ਕਿਸ ਤਰ੍ਹਾਂ ਸੀ?
ਜੀ ਜੀ ਸਾਡੇ ਕੋਲ ਹੁਣੀ ਇੱਕ ਅੰਗਰੇਜ਼ ਸਿੰਘ ਅਠੱਤੀ ਇਅਰਸ ਦਾ ਪੇਸ਼ੈਂਟ ਆਇਆ ਸੀ, ਮੇਲ ਪੇਸ਼ੈਂਟ ਹੈ, ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਤੇ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਆ। ਉਹਨਾਂ ਦੇ ਕਹਿਣ ਮੁਤਾਬਿਕ ਬੱਸ ਨਾਲ ਹੋਇਆ ਤੇ ਉਹਨੂੰ ਬੱਸ ਦਾ ਹੀ ਕੰਡਕਟਰ ਦਵਿੰਦਰ ਸਿੰਘ ਲੈ ਕੇ ਆਇਆ ਸੀ। ਪੇਸ਼ੈਂਟ ਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਫਸਟ ਏਡ ਦੇ ਕੇ ਅਸੀਂ government medical college ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਜੀ?
ਅਠੱਤੀ ਇਅਰਸ ਉਹਨਾਂ ਦੇ ਦੱਸਣ ਮੁਤਾਬਿਕ।
ਕਿ ਕਿੱਥੇ ਦਾ ਰਹਿਣ ਵਾਲਾ ਉਹ?
ਅਹ ਸਾਨੂੰ ਜੋ ਉਹਨਾਂ ਨੇ ਲਿਖਵਾਇਆ, ਮਾਛੀਵਾੜਾ ਰੋਡ ਸਮਰਾਲੇ ਦਾ ਰਹਿਣ ਵਾਲਾ ਉਹ।
ਠੀਕ, thank you. ਇੱਕ ਨਾ ਐਕਸੀਡੈਂਟ ਪੇਸ਼ੈਂਟ ਆਇਆ ਸੀ, ਕਿਸ ਤਰ੍ਹਾਂ ਸੀ?
ਜੀ ਜੀ ਸਾਡੇ ਕੋਲ ਹੁਣੀ ਇੱਕ ਅੰਗਰੇਜ਼ ਸਿੰਘ ਅਠੱਤੀ ਇਅਰਸ ਦਾ ਪੇਸ਼ੈਂਟ ਆਇਆ ਸੀ, ਮੇਲ ਪੇਸ਼ੈਂਟ ਹੈ, ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਤੇ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਆ। ਉਹਨਾਂ ਦੇ ਕਹਿਣ ਮੁਤਾਬਿਕ ਬੱਸ ਨਾਲ ਹੋਇਆ ਤੇ ਉਹਨੂੰ ਬੱਸ ਦਾ ਹੀ ਕੰਡਕਟਰ ਦਵਿੰਦਰ ਸਿੰਘ ਲੈ ਕੇ ਆਇਆ ਸੀ। ਪੇਸ਼ੈਂਟ ਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਫਸਟ ਏਡ ਦੇ ਕੇ ਅਸੀਂ government medical college ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਜੀ?
ਅਠੱਤੀ ਇਅਰਸ ਉਹਨਾਂ ਦੇ ਦੱਸਣ ਮੁਤਾਬਿਕ।
ਕਿ ਕਿੱਥੇ ਦਾ ਰਹਿਣ ਵਾਲਾ ਉਹ?
ਅਹ ਸਾਨੂੰ ਜੋ ਉਹਨਾਂ ਨੇ ਲਿਖਵਾਇਆ, ਮਾਛੀਵਾੜਾ ਰੋਡ ਸਮਰਾਲੇ ਦਾ ਰਹਿਣ ਵਾਲਾ ਉਹ।
ਠੀਕ, thank you. ਇੱਕ ਨਾ ਐਕਸੀਡੈਂਟ ਪੇਸ਼ੈਂਟ ਆਇਆ ਸੀ, ਕਿਸ ਤਰ੍ਹਾਂ ਸੀ?
ਜੀ ਜੀ ਸਾਡੇ ਕੋਲ ਹੁਣੀ ਇੱਕ ਅੰਗਰੇਜ਼ ਸਿੰਘ ਅਠੱਤੀ ਇਅਰਸ ਦਾ ਪੇਸ਼ੈਂਟ ਆਇਆ ਸੀ, ਮੇਲ ਪੇਸ਼ੈਂਟ ਹੈ, ਗਿਆਰਾਂ ਵੱਜ ਕੇ ਪੱਚੀ ਮਿੰਟ ਤੇ ਤੇ ਉਹਦਾ ਰੋਡ ਸਾਈਡ ਐਕਸੀਡੈਂਟ ਹੋਇਆ ਆ। ਉਹਨਾਂ ਦੇ ਕਹਿਣ ਮੁਤਾਬਿਕ ਬੱਸ ਨਾਲ ਹੋਇਆ ਤੇ ਉਹਨੂੰ ਬੱਸ ਦਾ ਹੀ ਕੰਡਕਟਰ ਦਵਿੰਦਰ ਸਿੰਘ ਲੈ ਕੇ ਆਇਆ ਸੀ। ਪੇਸ਼ੈਂਟ ਦੀ ਹਾਲਤ ਸੀਰੀਅਸ ਹੋਣ ਕਰਕੇ ਉਹਨੂੰ ਫਸਟ ਏਡ ਦੇ ਕੇ ਅਸੀਂ government medical college ਬੱਤੀ ਚੰਡੀਗੜ੍ਹ ਰੈਫਰ ਕਰ ਦਿੱਤਾ।
ਕਿੰਨੀ ਕੁ ਉਮਰ ਹੈ ਜੀ?
ਅਠੱਤੀ ਇਅਰਸ ਉਹਨਾਂ ਦੇ ਦੱਸਣ ਮੁਤਾਬਿਕ।
ਕਿ ਕਿੱਥੇ ਦਾ ਰਹਿਣ ਵਾਲਾ ਉਹ?
ਅਹ ਸਾਨੂੰ ਜੋ ਉਹਨਾਂ ਨੇ ਲਿਖਵਾਇਆ, ਮਾਛੀਵਾੜਾ ਰੋਡ ਸਮਰਾਲੇ ਦਾ ਰਹਿਣ ਵਾਲਾ ਉਹ।
ਠੀਕ, thank you.
Audio Jungle.